ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਅਣਵੰਡਿਆ ਪੰਜਾਬ। ਅੱਜ ਪਹੁੰਚੇ ਹਾਂ ਮਾਤਾ ਸੁੰਦਰੀ ਕਾਲਜ ਵਿੱਚ, ਜਿੱਥੇ ਵਿਦਿਆਰਥੀਆਂ ਨੇ ਇਕੱਠੇ ਹੋ ਕੇ ਪ੍ਰਦਰਸ਼ਨ ਕਰਨਾ ਸ਼ੁਰੂ ਕਰ ਦਿੱਤਾ ਹੈ। ਜਦੋਂ ਵਿਦਿਆਰਥੀਆਂ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਨੇ ਦੱਸਿਆ ਕਿ ਸਾਡੇ ਤੋਂ ਹਰ ਵਾਰ ਪੀਟੀ ਫੰਡ ਤਾਂ ਲਿਆ ਜਾਂਦਾ, ਪਰ ਇਸ ਵਾਰ ਕਾਲਜ ਨੇ ਪੀਟੀ ਟੀਚਰ ਦੀ ਅਪਰੂਵਲ ਨਹੀਂ ਦਿੱਤੀ, ਜਿਸ ਕਰਕੇ ਸਾਨੂੰ 4 ਮਹੀਨੇ ਹੋ ਗਏ, ਅਸੀਂ ਘਰ ਬੈਠਣ ਲਈ ਮਜਬੂਰ ਹਾਂ। ਸਟੂਡੈਂਟਾਂ ਨੇ ਇਹ ਵੀ ਦੱਸਿਆ ਕਿ ਅਗਲੇ ਮਹੀਨੇ ਤੋਂ ਸਾਡੇ ਪੇਪਰ ਹੋਣ ਜਾ ਰਹੇ ਨੇ, ਜਿਸ ਕਰਕੇ ਸਾਡੀ ਪੜ੍ਹਾਈ ਦਾ ਕਾਫੀ ਨੁਕਸਾਨ ਹੋ ਰਿਹਾ ਹੈ। ਜੀ ਦੇਖੋ ਪੂਰੀ ਖਬਰ।
ਆਈਸਾ ਜਿੰਦਾਬਾਦ! ਆਈਸਾ ਜਿੰਦਾਬਾਦ! ਵਿਦਿਆਰਥੀ ਏਕਤਾ ਜਿੰਦਾਬਾਦ! ਵਿਦਿਆਰਥੀ ਏਕਤਾ ਜਿੰਦਾਬਾਦ! ਵਿਦਿਆਰਥੀ ਏਕਤਾ ਜਿੰਦਾਬਾਦ! ਪੰਜਾਬ ਸਰਕਾਰ ਹਾਏ ਹਾਏ! ਪੰਜਾਬ ਸਰਕਾਰ ਹਾਏ ਹਾਏ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਹਾਏ ਹਾਏ! ਪੰਜਾਬ ਸਰਕਾਰ ਹਾਏ ਹਾਏ! ਪੰਜਾਬ ਸਰਕਾਰ ਹਾਏ ਹਾਏ! ਪੰਜਾਬ ਸਰਕਾਰ ਹਾਏ ਹਾਏ!
ਧਰਨਾ ਲਗਾਇਆ, ਕਿਸ ਕਰਕੇ ਲਗਾਇਆ ਜੀ ਧਰਨਾ?
ਸਾਡੇ ਸਕੂਲ ਦੇ ਵਿੱਚ, ਕਾਲਜ ਦੇ ਵਿੱਚ ਕਾਫੀ ਟਾਈਮ ਤੋਂ ਜੋ ਕਲਾਸਾਂ ਨਹੀਂ ਲੱਗ ਰਹੀਆਂ। ਅਗਰ ਅਸੀਂ ਗਰੁੱਪ ਦੇ ਵਿੱਚ ਕਿਸੇ ਵੀ ਟੀਚਰ ਨੂੰ ਕੋਈ ਵੀ ਮੈਸੇਜ ਪੁੱਛਦੇ ਹਾਂ ਕਿ ਸਾਡੀਆਂ ਕਲਾਸਾਂ ਕਦੋਂ ਲੱਗਣਗੀਆਂ, ਤੇ ਮੈਸੇਜ ਅਨਸੀਨ ਕਰਕੇ ਛੱਡ ਦਿੱਤਾ ਜਾਂਦਾ। ਟੀਚਰ ਵੱਲੋਂ ਕੋਈ ਰਿਪਲਾਈ ਨਹੀਂ ਦਿੱਤਾ ਜਾ ਰਿਹਾ ਮੈਸੇਜ ਦਾ ਕਿ ਹਾਂ ਕਦੋਂ ਤੁਹਾਡੀਆਂ ਕਲਾਸਾਂ ਸਟਾਰਟ ਹੋਣੀਆਂ ਜਾਂ ਕਦੋਂ ਕੁਛ ਵੀ, ਕੋਈ ਮੈਸੇਜ ਨਹੀਂ ਸਾਡੇ ਗਰੁੱਪ ਦੇ ਵਿੱਚ ਪਾ ਰਿਹਾ।
ਕਿੰਨੇ ਟਾਈਮ ਤੋਂ ਤੁਹਾਡੀਆਂ ਕਲਾਸਾਂ ਨਹੀਂ ਲੱਗ ਰਹੀਆਂ?
2 ਮਹੀਨੇ ਹੋ ਚੁੱਕੇ ਆ।
ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਹਾਂ ਕਿ ਛੇਤੀ ਤੋਂ ਛੇਤੀ ਸਾਡੀਆਂ ਕਲਾਸਾਂ ਲੱਗਣ ਤੇ ਜਿਹੜੇ ਪੀਟੀ ਟੀਚਰ ਨੇ ਉਹਨਾਂ ਨੂੰ ਬਹਾਲ ਕੀਤਾ ਜਾਵੇ ਤੇ ਟੀਚਰ ਘੱਟ ਨੇ ਇੱਥੇ ਕਾਲਜ ਦੇ ਵਿੱਚ, ਹੋਰ ਟੀਚਰ ਲਿਆਂਦੇ ਜਾਣ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਨਵਜੋਤ ਕੌਰ ਹੈ, ਮੈਂ ਮਾਤਾ ਸੁੰਦਰੀ ਕਾਲਜ ਦੀ ਵਿਦਿਆਰਥਣ ਹਾਂ ਸੈਕਿੰਡ ਈਅਰ 'ਚ।
ਤੁਸੀਂ ਧਰਨਾ ਲਗਾਇਆ, ਕਿਸ ਗੱਲ ਕਰਕੇ ਲਗਾਇਆ?
ਸਾਡੀ ਪਿਛਲੇ ਅਸੀਂ 2 ਮਹੀਨਿਆਂ ਤੋਂ ਵਿਹਲੇ ਬੈਠੇ ਹਾਂ, ਕਾਲਜ 'ਚ ਆਉਂਦੇ ਹਾਂ ਅਤੇ ਮੁੜ ਜਾਂਦੇ ਹਾਂ, ਪਰ ਸਾਡੀ ਇੱਕ ਵੀ ਕਲਾਸ ਨਹੀਂ ਲੱਗ ਰਹੀ ਕਿਉਂਕਿ ਟੀਚਰ ਕੋਈ ਕਾਲਜ 'ਚ ਹੈ ਹੀ ਨਹੀਂ ਗਾ। ਸਾਰੇ ਟੀਚਰ ਕਹਿੰਦੇ ਜਿਹੜੇ ਸਾਡੇ ਪੀਡੀਏ ਫੰਡ ਦੇ ਜਿਹੜੇ ਸਾਡੇ ਟੀਚਰ ਰੱਖੇ ਨੇ ਗਏ ਸੀਗੇ, ਉਹਨਾਂ ਨੂੰ ਬਾਹਰ ਕੱਢਤਾ, ਇੱਕਦਮ ਹੀ ਬਾਹਰ ਕੱਢਤਾ ਉਹਨਾਂ ਨੂੰ ਅਤੇ ਮੁੜ ਉਹਨਾਂ ਨੂੰ ਵਾਪਿਸ ਨਹੀਂ ਲਗਾ ਰਹੇ ਗੇ। ਤਾਂ ਕਰਕੇ ਅਸੀਂ ਇਹ ਧਰਨਾ ਲਗਾਇਆ ਵੀ ਉਹ ਸਾਰੇ ਸਾਡੇ ਟੀਚਰਾਂ ਨੂੰ ਵਾਪਿਸ ਲਿਆ ਜਾਵੇ ਅਤੇ ਸਾਡੀਆਂ ਕਲਾਸਾਂ ਮੁੜ ਬਹਾਲ ਕੀਤੀਆਂ ਜਾਣ ਅਤੇ ਸ਼ੁਰੂ ਕੀਤੀਆਂ ਜਾਣ।
ਕੀ ਨਾਮ ਹੈ ਤੁਹਾਡਾ?
ਜਸ਼ਨਪ੍ਰੀਤ ਕੌਰ, ਮੈਂ ਬੀਕਾਮ ਫਸਟ ਈਅਰ ਦੀ ਸਟੂਡੈਂਟ ਹਾਂ।
ਤੁਸੀਂ ਕਾਲਜ ਦੇ ਗੇਟ ਅੱਗੇ ਧਰਨਾ ਲਗਾਇਆ ਹੋਇਆ, ਕਿਸ ਗੱਲ ਕਰਕੇ ਲਗਾਇਆ?
ਸਾਡੇ ਸਾਰੇ ਪੀਟੀ ਟੀਚਰ ਬਾਹਰ ਕੱਢ ਦਿੱਤੇ ਗਏ ਨੇ ਅਤੇ ਸਾਨੂੰ ਸਾਡੀ ਪੜ੍ਹਾਈ ਦਾ ਬਹੁਤ ਨੁਕਸਾਨ ਹੋ ਰਿਹਾ ਗਾ। ਸਾਨੂੰ ਐਂ ਆ ਵੀ ਸਾਡੇ 3 ਮਹੀਨੇ ਤੋਂ ਕਲਾਸਾਂ ਨਹੀਂ ਲੱਗ ਰਹੀਆਂ, ਜਿਹੜਾ ਸਾਡਾ ਲੋਸ ਹੋਇਆ ਗਾ ਉਹ ਸਾਡਾ ਪੂਰਾ ਤਰ੍ਹਾਂ ਇਹਨਾਂ ਨੂੰ ਕਹਿੰਦੇ ਆ ਵੀ ਸਾਡਾ ਪੂਰਾ ਤਰ੍ਹਾਂ ਸਾਡਾ ਸਿਲੇਬਸ ਕਰਾਇਆ ਜਾਵੇ ਅਤੇ ਜਿਹੜੇ ਪੀਟੀ ਟੀਚਰ ਆ ਉਹਨਾਂ ਨੂੰ ਵਾਪਸ ਲਿਆਇਆ ਜਾਵੇ। ਅਤੇ ਜਦੋਂ ਵੀ ਅਧਿਆਪਕ ਨੂੰ ਕੋਈ ਵੀ ਗੱਲ ਪੁੱਛਦੇ ਹਾਂ ਤਾਂ ਉਹ ਟਾਲ ਕੇ ਚਲੇ ਜਾਂਦੇ ਨੇਗੇ ਅਤੇ ਸਾਡੀ ਕਲਾਸਾਂ ਦਾ ਬਹੁਤ ਲੋਸ ਹੋ ਰਿਹਾ ਗਾ ਅਤੇ ਇਸ ਕਰਕੇ ਅਸੀਂ ਸਾਰੇ ਕਹਿੰਦੇ ਹਾਂ ਵੀ ਸਾਨੂੰ ਸਾਡੀਆਂ ਕਲਾਸਾਂ ਲਵਾਈਆਂ ਜਾਣ।